ਤੇ ਇਹ ਬਣਿਆ ਹੋਇਆ ਗੁਰਦੁਵਾਰਾ ਕਿਰਪਾਨ ਭੇਂਟ ਸਾਹਿਬ ਦਾ ਸਾਹਮਣੇ ਦਰਬਾਰ ਸਾਹਿਬ। ਤੇ ਕੱਲੀ ਕੱਲੀ ਚੀਜ਼ ਅੱਜ ਇਸ gururdwara sahib ਦਾ ਜਿਹੜਾ ਇਤਿਹਾਸ ਹੈ ਜੀ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜਦਾ ਗਾ ਤੇ ਬਹੁਤ ਹੀ ਖਾਸ ਇਤਿਹਾਸ ਹੈ ਇਸ gururdwara sahib ਦਾ। ਇਹ ਵੀ gururdwara sahib ਜਿਹੜਾ ਜੀ machiwada ਦੇ ਵਿੱਚ ਬਣਿਆ ਹੋਇਆ ਹੈਗਾ ਤੇ ਸਾਹਮਣੇ ਲੱਗਿਆ ਹੋਇਆ ਹੈਗਾ ਜੀ ਨਿਸ਼ਾਨ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਜਿਹੜੇ ਗੁਰੂ ਘਰ ਦੇ ਆਪਾਂ ਦਰਸ਼ਨ ਕਰਾਉਣ ਲੱਗੇ ਹਾਂ ਜੀ, ਉਸ gururdwara sahib ਦਾ ਨਾਮ ਹੈਗਾ ਗੁਰਦੁਵਾਰਾ ਕਿਰਪਾਨ ਭੇਂਟ ਸਾਹਿਬ, ਜਿਹੜਾ ਕਿ machiwada ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਜੇ ਗੱਲ ਕਰੀਏ ਇਤਿਹਾਸ ਦੀ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇੱਥੋਂ ਦਾ ਇਤਿਹਾਸ ਜੁੜਦਾ ਗਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਗੁਲਾਬਾ ਤੇ ਪੰਜਾਬਾ ਤੇ ਜਿਹੜਾ ਭਾਈ ਮਾਹੀ ਸਿੰਘ ਸੀ, ਉਹ ਇੱਕ ਮੰਜੇ ਦੇ ਉੱਤੇ ਬਿਠਾ ਕੇ ਲੈ ਕੇ ਜਾ ਰਹੇ ਹੁੰਦੇ ਆ, ਤਾਂ ਜੋ ਉਹਨਾਂ ਦਾ ਜਿਹੜਾ ਸਰੀਰ ਆ ਕਾਫੀ ਜ਼ਖਮੀ ਹੋ ਚੁੱਕਿਆ ਸੀਗਾ। ਤੇ ਜਦੋਂ ਉਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੀਲਾ ਚੋਲਾ ਪਾਇਆ ਹੋਇਆ ਸੀਗਾ ਤੇ ਜਿਹੜੀ ਸਿਰ 'ਤੇ ਆ ਦਸਤਾਰ ਆ ਜਿਹੜੀ ਉਹ ਸਜਾਈ ਹੋਈ ਸੀਗੀ। ਤੇ ਸਾਰਾ ਇਹ gururdwara sahib ਦਾ ਤੁਹਾਨੂੰ ਇਤਿਹਾਸ ਜਿਹੜਾ ਉਹ ਵੀ ਅੱਗੇ ਦੱਸ ਦਿਆਂਗੇ। ਤੇ ਇਸ ਤੋਂ ਬਾਅਦ ਜਦੋਂ ਇਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਤੋਂ ਅੱਗੇ ਲਿਜਾਇਆ ਜਾਂਦਾ ਗਾ, ਤੇ ਜਦੋਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਲੈ ਕੇ ਜਾ ਰਹੇ ਹੁੰਦੇ, ਜਿਹੜਾ ਦਿਲਾਵਰ ਖਾਨ ਹੁੰਦਾ ਗਾ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਲੱਭਣ ਵਾਸਤੇ ਥਾਂ ਥਾਂ 'ਤੇ ਜਿਹੜਾ ਉਹਨਾਂ ਦੀ ਭਾਲ ਕਰਦਾ ਹੁੰਦਾ ਗਾ। ਤੇ ਉਸ ਤੋਂ ਬਾਅਦ ਇੱਕ ਜਿਸ ਜਗ੍ਹਾ 'ਤੇ ਇਹ gururdwara sahib ਬਣਿਆ ਹੋਇਆ, ਉਸ ਜਗ੍ਹਾ 'ਤੇ ਉੱਤੇ ਦਿਲਾਵਰ ਖਾਨ ਜਿਹੜਾ ਸੀਗਾ ਉਹ ਬੈਠਾ ਸੀਗਾ ਆਪਣੀ ਫੌਜ ਦੀ ਟੁਕੜੀ ਦੇ ਨਾਲ। ਤੇ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਲਾਬੇ ਤੇ ਪੰਜਾਬੇ ਨੂੰ, ਮਾਹੀ ਨੂੰ ਉੱਥੇ ਰੁਕਣ ਲਈ ਕਹਿੰਦਾ ਤਾਂ ਜੋ ਉਹਨਾਂ ਦੀ ਚੈਕਿੰਗ ਕਰ ਸਕੇ। ਤੇ ਉਹ ਪੁੱਛਦਾ ਵੀ ਇਹ ਕੌਣ ਹੈਗੇ, ਤਾਂ ਜਿਹੜੇ ਦਿਲਾਵਰ ਖਾਨ ਨੂੰ ਜਵਾਬ ਦਿੰਦੇ ਨੇ ਗੁਲਾਬਾ ਤੇ ਪੰਜਾਬਾ, ਕਹਿੰਦੇ ਨੇ ਕਿ ਇਹ ਉੱਚ ਕੋਟੀ ਦੇ ਪੀਰ ਨੇ ਤੇ ਇਹਨਾਂ ਨੂੰ ਅਸੀਂ ਲੈ ਕੇ ਜਾ ਰਹੇ ਹਾਂ। ਤੇ ਦਿਲਾਵਰ ਖਾਨ ਆ ਕਹਿੰਦਾ ਕਿ ਵੀ ਇਹਨਾਂ ਨੂੰ ਇੱਥੇ ਜਗ੍ਹਾ ਦੇ ਉੱਤੇ ਜਿਹੜਾ ਪ੍ਰਸ਼ਾਦਾ ਪਾਣੀ ਆ ਉਹ ਛਕਣਾ ਪਊਗਾ। ਤਾਂ ਉਹ ਇਹ ਕਹਿੰਦੇ ਨੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਉਹ ਵਰਤ ਰੱਖਿਆ ਹੋਇਆ ਹੈਗਾ। ਉਹ ਕਹਿੰਦੇ ਨੇ ਵੀ ਚਲੋ ਇਹਨਾਂ ਨੇ ਨਹੀਂ ਛਕਣਾ ਤਾਂ ਤੁਸੀਂ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਹੀ ਅੱਗੇ ਜਾਇਓ। ਤੇ ਇਸ ਤੋਂ ਬਾਅਦ ਹੈਗੇ ਜਿਹੜਾ ਗੁਲਾਬਾ ਤੇ ਪੰਜਾਬਾ ਭਾਈ ਮਾਹੀ ਹੈ ਜਿਹੜਾ ਉਹ ਪ੍ਰਸ਼ਾਦਾ ਛਕਣ ਲੱਗ ਦਿੰਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਇੱਕ ਛੋਟੀ ਜਿਹੀ ਸ਼੍ਰੀ ਸਾਹਿਬ ਦਿੰਦੇ ਨੇ ਵੀ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਜਿਹੜਾ ਪ੍ਰਸ਼ਾਦਾ ਨੂੰ ਭੇਂਟ ਕਰ ਦੇਣਾ। ਤੇ ਉਸ ਤੋਂ ਬਾਅਦ ਉਹ ਜਿਹੜਾ ਪ੍ਰਸ਼ਾਦਾ ਪਾਣੀ ਆ ਉਹ ਛਕਣ ਲੱਗ ਜਾਂਦੇ ਨੇ। ਤੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਜਿਹੜਾ ਦਿਲਾਵਰ ਖਾਨ ਸੀ ਉਹ ਕਾਜੀ ਪੀਰ ਮੁਹੰਮਦ ਨੂੰ ਜਿਹੜਾ ਸੱਦਦਾ ਗਾ ਤਾਂ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਪਹਿਚਾਣ ਆ ਉਹ ਕੀਤੀ ਜਾ ਸਕੇ। ਤੇ ਕਾਜੀ ਪੀਰ ਮੁਹੰਮਦ ਜਦੋਂ ਇਸ ਜਗ੍ਹਾ ਦੇ ਉੱਤੇ ਆਉਂਦੇ ਹਨ ਤਾਂ ਉਹ ਦਿਲਾਵਰ ਖਾਨ ਨੂੰ ਕਹਿੰਦੇ ਹਨ ਕਿ ਇਹ ਬਹੁਤ ਹੀ ਉੱਚ ਕੋਟੀ ਦੇ ਜਿਹੜੇ ਨੇ, ਤੁਸੀਂ ਕਹਿ ਸਕਦੇ ਹੋ ਵੀ ਫਕੀਰ ਹਨ, ਤੇ ਜੇਕਰ ਇਹਨਾਂ ਦੀ ਕੋਈ ਵੀ ਗੱਲ ਹੈ ਜਿਹੜੀ ਕਹੀ ਹੋਈ ਉਹ ਪੂਰੀ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਜਿਹੜੇ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੋਹਰਾਂ ਵਗੈਰਾ ਜਿਹੜਾ ਭੇਟ ਕਰਦੇ ਨੇ ਤੇ ਇਸ ਤੋਂ ਬਾਅਦ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਕੇ ਇਸ ਜਗ੍ਹਾ ਤੋਂ ਅੱਗੇ ਚਲੇ ਜਾਂਦੇ ਨੇ। ਤੇ ਇਹ ਹੈ ਜੀ ਗੁਰਦੁਵਾਰਾ ਕਿਰਪਾਨ ਭੇਂਟ ਸਾਹਿਬ ਦਾ ਜਿਹੜਾ ਇਤਿਹਾਸ ਆ। ਤੇ ਹੁਣ ਤੁਹਾਨੂੰ ਕਰਵਾਉਣੇ ਆ ਜੀ gururdwara sahib ਦੇ ਆਪਾਂ ਦਰਸ਼ਨ ਤੁਹਾਨੂੰ। ਤੇ ਆ ਬਾਹਰਲੀ ਸਾਈਡ ਸਾਰੀ ਦੀ ਸਾਰੀ ਜਿਹੜੀ ਇਹ ਜੀ ਪਾਰਕਿੰਗ ਬਣੀ ਹੋਈ ਹੈਗੀ। ਛੋਟਾ ਜਿਹਾ gururdwara sahib ਆ ਜਿਹੜਾ ਇਹ ਇੱਥੇ ਬਣਿਆ ਹੋਇਆ ਹੈਗਾ। ਤੇ ਹੱਥ ਧੋਣ ਤੋਂ ਬਾਅਦ ਫੇਰ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਇਹ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇਹ ਸਾਰੇ ਸਾਰੇ ਬਾਹਰ ਪਾਰਕਿੰਗ ਬਣੀ ਹੋਈ ਹੈ, ਪੈਰ ਧੋ ਲਗੇ ਤੇ ਪੈਰ ਧੋਣ ਤੋਂ ਬਾਅਦ ਫੇਰ ਚੱਲਾਂਗੇ ਆਪਾਂ ਅਗਲੇ ਪਾਸੇ।
ਵਾਹਿਗੁਰੂ ਜੀ। ਤੇ ਸਾਹਮਣੇ ਆ ਜਾਂਦਾ ਮੇਨ ਦਰਬਾਰ ਸਾਹਿਬ ਗੁਰਦੁਆਰਾ ਕਿਰਪਾਨ ਭੇਂਟ ਸਾਹਿਬ ਦਾ। ਤੇ ਇੱਧਰਲੀ ਸਾਈਡ ਆ ਦਰਖਤ ਲੱਗੇ ਹੋਏ ਨੇ ਕਾਫੀ, ਤੇ ਇੱਧਰਲੀ ਸਾਈਡ ਲੱਗਿਆ ਹੋਇਆ ਹੈਗਾ ਜੀ ਨਿਸ਼ਾਨ ਸਾਹਿਬ। ਤੇ ਨਿਸ਼ਾਨ ਸਾਹਿਬ ਨੂੰ ਟੇਕਦੇ ਆ ਮੱਥਾ, ਤੇ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਜੀ ਆਪਾਂ ਅਗਲੇ ਪਾਸੇ। ਤੇ ਇੱਧਰਲੇ ਪਾਸੇ ਇੱਕ ਪੁਰਾਤਨ ਜਿਹੜਾ ਖੂਹ ਵੀ ਬਣਿਆ ਹੋਇਆ ਹੈਗਾ, ਤੇ ਸਾਹਮਣੇ ਆ ਜਾਂਦਾ ਜੀ ਮੇਨ ਦਰਬਾਰ ਸਾਹਿਬ ਗੁਰਦੁਆਰਾ ਕਿਰਪਾਨ ਭੇਂਟ ਸਾਹਿਬ ਦਾ। ਤੇ ਇਹ ਪੁਰਾਤਨ ਖੂਹ ਆ ਜਿਹੜਾ ਜੀ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੈਗਾ। ਇਹ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ ਆਪਾਂ ਵਿੱਚੋਂ ਹੀ। ਤੇ ਇਹ ਆ ਗਿਆ ਮੇਨ ਦਰਬਾਰ ਸਾਹਿਬ। ਤੇ ਸਾਹਮਣੇ ਉੱਪਰ ਵੀ ਲਿਖਿਆ ਹੋਇਆ ਗੁਰਦੁਆਰਾ ਸ਼੍ਰੀ ਕਿਰਪਾਨ ਭੇਟ ਸਾਹਿਬ ਪਾਤਸ਼ਾਹੀ ਦਸਵੀਂ। ਤੇ ਸਾਹਮਣੇ ਆ ਗਿਆ ਗੇਟ, ਤੇ ਇੱਧਰਲੇ ਪਾਸੇ ਲਿਖਿਆ ਹੋਇਆ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਿਹੜਾ ਕਿ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂਗੇ। ਜੇਕਰ ਪੜ੍ਹਨਾ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹੜਾ gururdwara sahib ਹੈ ਜੀ ਇਹ ਇੱਥੇ ਬਣਿਆ ਹੋਇਆ ਹੈਗਾ। ਤੇ ਜੇ ਪੜ੍ਹਨਾ ਤੁਸੀਂ ਤਾਂ ਬਈ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋਗੇ। ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਆਪਾਂ ਮੇਨ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਉੱਪਰ ਵੀ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਫੋਟੋ ਹੈਗੀ ਉਹ ਲੱਗੀ ਹੋਈ ਹੈਗੀ, ਜਿੱਥੇ ਕਿ ਉਸ ਨੂੰ ਮੰਜੇ ਦੇ ਉੱਤੇ ਬਿਠਾ ਕੇ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਲਿਜਾਇਆ ਜਾ ਰਿਹਾ ਹੈ। ਤੇ ਹੁਣ ਲੈ ਕੇ ਚੱਲਦੇ ਹਾਂ ਜੀ ਮੇਨ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ ਤੁਹਾਨੂੰ। ਤੇ ਇਹ ਸਾਰੇ ਦਾ ਸਾਰਾ ਉਹੀ ਇਤਿਹਾਸ ਹੈ ਜੀ ਜਿਹੜਾ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਹੈਗਾ।
ਤੇ ਹੁਣ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇਹ ਦਰਬਾਰ ਸਾਹਿਬ ਆ ਜੀ, ਜਿਹੜਾ ਅੰਦਰਲਾ ਪਾਸਾ ਉਹ ਬਣਿਆ ਹੋਇਆ ਹੈਗਾ। ਤੇ ਤੁਸੀਂ ਵੀ ਦਰਸ਼ਨ ਕਰ ਲਓ, ਤੇ ਮੱਥਾ ਟੇਕਣ ਤੋਂ ਬਾਅਦ ਫਿਰ ਚੱਲਦੇ ਆਂਗੇ ਆਪਾਂ ਬਾਹਰਲੇ ਪਾਸੇ।
ਤੇ ਮੱਥਾ ਟੇਕ ਲਿਆ, ਤੇ ਹੁਣ ਇੱਥੋਂ ਆਪਾਂ ਚੱਲਾਂਗੇ ਜੀ ਬਾਹਰਲੇ ਪਾਸੇ। ਤੇ ਇੱਧਰਲੀ ਸਾਈਡ ਸੰਗਤ ਬੈਠੀ ਹੋਈ ਹੈਗੀ, ਤੇ ਉੱਤੋਂ ਦੀ ਟੇਕ ਕੇ ਮੱਥਾ ਤੇ ਇੱਥੋਂ ਆਪਾਂ ਚੱਲਾਂਗੇ ਬਾਹਰ। ਤੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਆ ਗਏ ਸੀਗੇ ਜੀ ਬਾਹਰ। ਤੇ ਕਾਫੀ ਹਰਿਆਲੀ ਦੇ ਵਿੱਚ ਛੋਟਾ ਜਿਹਾ gururdwara sahib ਹੈ ਜਿਹੜਾ ਇੱਥੇ ਬਣਿਆ ਹੋਇਆ ਹੈਗਾ। ਤੇ ਇੱਥੇ ਬੱਤਖਾਂ ਵਗੈਰਾ ਕੁਛ ਹੋਰ ਜਾਨਵਰ ਆ ਜਿਹੜੇ ਇੱਥੇ ਫਿਰਦੇ ਨੇ।
ਤੇ ਇੱਧਰਲੀ ਸਾਈਡ ਕਾਫੀ ਦਰਖਤ ਲੱਗੇ ਹੋਏ ਨੇ ਤੇ ਬਾਹਰਲੇ ਪਾਸੇ ਦੇ ਗੱਡੀਆਂ ਵਗੈਰਾ ਜਿਹੜੀਆਂ ਹੁਣ ਇੱਥੇ ਖੜੀਆਂ ਨੇ। ਤੇ ਇਹ ਸੀ ਜੀ ਗੁਰਦੁਆਰਾ ਕਿਰਪਾਨ ਭੇਟ ਸਾਹਿਬ। ਤੇ ਇੱਧਰਲੇ ਪਾਸੇ ਘੋੜੀਆਂ ਵਗੈਰਾ ਜਿਹੜੀਆਂ ਨੇ ਉਹ ਬੰਨੀਆਂ ਹੋਈਆਂ ਨੇ ਦਰਖਤਾਂ ਦੇ ਹੇਠਾਂ।
ਇਹ ਸੀ ਜੀ ਗੁਰਦੁਵਾਰਾ ਕਿਰਪਾਨ ਭੇਂਟ ਸਾਹਿਬ, ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀਗੇ ਤੇ ਨਾਲੇ ਦੱਸਿਆ ਇਸ gururdwara sahib ਦਾ ਤੁਹਾਨੂੰ ਆਪਾਂ ਇਤਿਹਾਸ ਦੱਸਿਆ ਸੀ। ਤੇ ਅੱਜ ਦਾ ਬਲੌਗ ਕਿਵੇਂ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।